ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ। ਸਾਧ ਸੰਗਤ ਜੀ, ਅੱਜ ਨਾ ਅਸੀਂ ਕਿਸੇ ਕੰਮ ਜਾ ਰਹੇ ਸੀ ਤੇ ਸਾਨੂੰ ਰਸਤੇ ਦੇ ਵਿੱਚੋਂ ਆਹ ਪੇਟੀ ਕੁਰਕਰਿਆਂ ਦੀ ਲੱਭੀ ਹੈ। ਆਹ ਪੇਟੀ ਲੱਭੀ ਹੈ ਜੀ ਕੁਰਕਰਿਆਂ ਦੀ। ਅਸੀਂ ਬੇਨਤੀ ਕਰਦੇ ਹਾਂ ਵੀ ਜੇ ਕਿਸੇ ਵੀ ਭਰਾ ਦੀ, ਮੰਨ ਕੇ ਚੱਲੋ ਵੀ ਇਹ ਕਿਸੇ ਵੀ ਵੀਰ ਦੀ ਹੈ ਤਾਂ ਕਿਸੇ ਸਪਲਾਈ ਵਾਲੇ ਦੀ, ਕਿਉਂਕਿ ਇਹਦੇ ਵਿੱਚ ਕਾਫੀ ਪੈਕਟ ਕੁਰਕਰਿਆਂ ਦੇ ਨੇ। ਆਹ ਦੇਖ ਲਓ, ਤੁਸੀਂ ਦੇਖ ਸਕਦੇ ਹੋ, ਆਹ ਕੁਰਕਰਿਆਂ ਦੇ ਪੈਕਟ ਨੇ। ਜੇ ਕਿਸੇ ਵੀਰ ਦੀ ਇਹ ਡਿੱਗੀ ਹੈ ਤਾਂ ਕਿਰਪਾ ਕਰਕੇ ਸਾਨੂੰ ਨਿਸ਼ਾਨੀ ਦੱਸ ਕੇ ਵੀ ਕਿੰਨੇ ਵਜੇ ਕਿੱਥੇ ਡਿੱਗੀ ਸੀ, ਥੋੜ੍ਹਾ ਜਿਹਾ ਆਈਡੀਆ ਦੇ ਕੇ ਤੇ ਆਪਦੀ ਲੈ ਜੇ। ਆਪਾਂ ਕਿਸੇ ਦਾ ਹੱਕ ਨਹੀਂ ਖਾਣਾ। ਚਲੋ ਇਮਾਨਦਾਰੀ ਤਾਂ ਅੱਜ ਕੱਲ੍ਹ ਕੌਣ ਪੁੱਛਦਾ, ਪਰ ਬੱਚਿਆਂ ਦੇ ਖਾਣ ਵਾਲੀ ਚੀਜ਼ ਹੈ। ਪਰ ਜੇ ਕਿਸੇ ਦਾ ਇਹ 500-400 ਦਾ ਨੁਕਸਾਨ ਹੁੰਦਾ, ਕਿਸੇ ਗਰੀਬ ਬੰਦਾ, ਕਿਸੇ ਡਰਾਈਵਰ ਭਾਈ ਦਾ ਜਾਂ ਕੋਈ ਸਪਲਾਈ ਵਾਲਾ ਸੀ, ਉਹਦੀ ਇਹ ਡਿੱਗੀ ਹੈ ਤੇ ਆਪਦੀ ਲੈ ਜੇ। ਪੈਕਟ ਅਸੀਂ ਇਹਦੇ ਵਿੱਚ ਗਿਣ ਕੇ ਰੱਖ ਦਿੰਦੇ ਹਾਂ। 2 ਦਿਨ ਅਸੀਂ ਉਹਦੀ ਵੇਟ ਕਰਾਂਗੇ, ਨਹੀਂ ਫਿਰ ਬੱਚਿਆਂ ਦੇ ਵਿੱਚ ਤੁਹਾਨੂੰ ਵੀ ਪਤਾ ਵੀ ਬੱਚਿਆਂ ਦੇ ਖਾਣ ਵਾਲੀ ਚੀਜ਼ ਹੈ। ਠੀਕ ਹੈ ਜੀ, ਆਹ ਪੈਕਟ ਗਿਣ ਦਿੰਦੇ ਹਾਂ ਅਸੀਂ, ਗਿਣਤੀ ਕਰ ਲੈ ਬੇਟੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30 ਤੇ 31। 31 ਪੈਕਟ ਨਿਕਲੇ ਤੇ 31 ਅੱਜ ਜੁਲਾਈ ਹੈ। ਜੇ ਕਿਸੇ ਵੀਰ ਦੀ ਵੀ ਇਹ ਗਵਾਚੀ ਹੈ ਤਾਂ ਸਾਡੇ ਨਾਲ ਪਲੀਜ਼ ਕੰਟੈਕਟ ਕਰਕੇ 79734 71677। ਅੱਜ 31/7/2025, 2 ਦਿਨ ਬਾਈ ਜੀ ਵੇਟ ਕਰਾਂਗੇ, ਉਸ ਤੋਂ ਬਾਅਦ ਬੱਚਿਆਂ ਦੇ ਵਿੱਚ ਵੰਡਾਂਗੇ, ਗੁੱਸਾ ਨਾ ਕਰਿਓ ਤੇ ਆਪਦੀ ਲੈ ਜਾਓ, ਅਸੀਂ ਪ੍ਰੇਮੀ ਬੰਦੇ ਆ। ਇੱਕ ਬੇਨਤੀ ਹੈ ਬਾਈ ਬਣ ਕੇ, ਸਾਰੇ ਸ਼ੇਅਰ ਕਰ ਦਿਓ, ਕੋਈ ਇਹਦਾ ਗਲਤ ਮਤਲਬ ਨਾ ਉਠਾਇਓ। ਜੇ ਕਿਸੇ ਦੀ ਹੈਗੀ ਹੈ, ਕਿਸੇ ਹੱਕ ਹੈ ਵਿਚਾਰੇ ਦਾ, ਆਪਦਾ ਲੈ ਜੇ। ਠੀਕ ਹੈ, ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਬਹੁਤ ਬਹੁਤ ਧੰਨਵਾਦ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।